ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਮੈਂ ਆਪ ਜੀ ਨੂੰ ਅੱਜ ਢੋਲਕੀ ਵਾਲਾ ਗੀਤ ਸੁਣਾਵਾਂਗੀ ਪੁਦੀਨੇ ਦੇ ਉੱਪਰ। ਪੁਦੀਨੇ ਦੇ ਉੱਪਰ ਦੋ ਤਰੀਕੇ ਨਾਲ ਮੈਂ ਤੁਹਾਨੂੰ ਗੀਤ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਜੇ ਤੇਰੇ ਕੋਲ ਬਾਪੂ ਹੈ ਨੀ, ਜੇ ਤੇਰੇ ਕੋਲ ਬਾਪੂ ਹੈ ਨੀ, ਸਹੁਰਾ ਮੇਰਾ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਜੇ ਤੇਰੇ ਕੋਲ ਬੇਬੇ ਹੈ ਨੀ, ਜੇ ਤੇਰੇ ਕੋਲ ਬੇਬੇ ਹੈ ਨੀ, ਸੱਸ ਮੇਰੀ ਕਪੱਤੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਜੇ ਤੇਰੇ ਕੋਲ ਭੈਣਾਂ ਹੈ ਨੀ, ਜੇ ਤੇਰੇ ਕੋਲ ਭੈਣਾਂ ਹੈ ਨੀ, ਨਣਦ ਵਛੇਰੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਜੇ ਤੇਰੇ ਕੋਲ ਭਾਬੋ ਹੈ ਨੀ, ਜੇ ਤੇਰੇ ਕੋਲ ਭਾਬੋ ਹੈ ਨੀ, ਜਠਾਣੀ ਕਪੱਤੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਜੇ ਤੇਰੇ ਕੋਲ ਵੀਰਾ ਹੈ ਨੀ, ਜੇ ਤੇਰੇ ਕੋਲ ਵੀਰਾ ਹੈ ਨੀ, ਜੇਠ ਕੱਦੂ ਜਿਹਾ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ। ਸੋ ਹੁਣ ਤੁਹਾਨੂੰ ਮੈਂ ਦੂਜੇ ਤਰੀਕੇ ਨਾਲ ਪੁਦੀਨੇ 'ਤੇ ਗੀਤ ਸੁਣਾਵਾਂਗੀ। ਸਬਜ਼ੀ ਵਾਲੇ ਆ ਜਾਇਓ, ਹਰਾ ਪੁਦੀਨਾ ਦੇ ਜਾਇਓ। ਸਬਜ਼ੀ ਵਾਲੇ ਆ ਜਾਇਓ, ਹਰਾ ਪੁਦੀਨਾ ਦੇ ਜਾਇਓ। ਜੇ ਸਬਜ਼ੀ ਵਾਲੇ ਤੇਰੀ ਮਾਂ ਨਾ ਹੋਵੇ, ਸੱਸ ਹਮਾਰੀ ਲੈ ਜਾਇਓ, ਹਰਾ ਪੁਦੀਨਾ ਦੇ ਜਾਇਓ। ਸੱਸ ਹਮਾਰੀ ਲੈ ਜਾਇਓ, ਹਰਾ ਪੁਦੀਨਾ ਦੇ ਜਾਇਓ। ਸਬਜ਼ੀ ਵਾਲੇ ਆ ਜਾਇਓ, ਹਰਾ ਪੁਦੀਨਾ ਦੇ ਜਾਇਓ। ਸਬਜ਼ੀ ਵਾਲੇ ਆ ਜਾਇਓ, ਹਰਾ ਪੁਦੀਨਾ ਦੇ ਜਾਇਓ।
ਜੇ ਸਬਜ਼ੀ ਵਾਲੇ ਤੇਰਾ ਬਾਪ ਨਾ ਹੋਵੇ, ਸਹੁਰਾ ਹਮਾਰਾ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਸਹੁਰਾ ਹਮਾਰਾ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਜੇ ਸਬਜ਼ੀ ਵਾਲੇ ਤੇਰੀ ਭੈਣ ਨਾ ਹੋਵੇ, ਨਣਦ ਹਮਾਰੀ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਨਣਦ ਹਮਾਰੀ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਸਬਜ਼ੀ ਵਾਲੇ ਆ ਜਾਈਓ, ਹਰਾ ਪੁਦੀਨਾ ਦੇ ਜਾਈਓ। ਜੇ ਸਬਜ਼ੀ ਵਾਲੇ ਤੇਰਾ ਵੀਰਾ ਨਾ ਹੋਵੇ, ਦਿਓਰ ਹਮਾਰਾ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਦਿਓਰ ਹਮਾਰਾ ਲੈ ਜਾਈਓ, ਹਰਾ ਪੁਦੀਨਾ ਦੇ ਜਾਈਓ। ਸਬਜ਼ੀ ਵਾਲੇ ਆ ਜਾਈਓ, ਹਰਾ ਪੁਦੀਨਾ ਦੇ ਜਾਈਓ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਪਸੰਦ ਆਏ ਹੋਣਗੇ। ਸੋ ਇਹ ਇੰਜੋਏਫੁਲ ਗੀਤ ਹੈ, ਮੇਰਾ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਦਾ ਕੋਈ ਵੀ ਮੰਤਵ ਨਹੀਂ ਹੈ। ਸੋ ਮਾਫੀ ਚਾਹੁੰਦੇ ਹਾਂ। ਧੰਨਵਾਦ ਜੀ।